ਜੀ ਮੈਂ ਜਿਲ੍ਹਾ ਲੁਧਿਆਣਾ ਸ਼ਹਿਰ ਦਾ ਵਾਈਸ ਪ੍ਰਧਾਨ ਆ ਕਪਿਲ ਮੈਤਾ ਜੀ ਨੇ ਉੱਥੇ ਮੈਨੂੰ ਧੱਕਾ ਮਾਰਿਆ ਜੀ ਮੈਂ ਉਹਨਾਂ ਨੂੰ ਸਿਰਫ ਇਹ ਅਰਜ਼ ਕੀਤੀ ਹੈ ਬੇਨਤੀ ਕੀਤੀ ਸੀਗੀ ਹੱਥ ਜੋੜ ਕੇ ਮੈਂ ਕਹਿੰਦਾ ਜੀ ਮੈਂ ਜਿਲ੍ਹਾ ਸ਼ਹਿਰ ਹੀ ਲੁਧਿਆਣਾ ਕਾਂਗਰਸ ਦਾ ਵਰਕਰ ਆ ਤੇ ਮੈਨੂੰ 2 ਮਿੰਟ ਸੁਝਾਅ ਵਾਸਤੇ ਦਿੱਤੇ ਜਾਣ ਵੀ ਜੇ ਤੁਸੀਂ ਅੱਜ ਖੁੱਲੇ ਸੱਦੇ ਤੇ ਸਾਰਿਆਂ ਨੂੰ ਬੁਲਾਇਆ ਹੋਵੇ ਮੈਂ ਕੋਈ ਕਿਸੇ ਦੀ ਸ਼ਾਨ ਖਿਲਾਫ ਨਹੀਂ ਕੁਝ ਗਲਤ ਬੋਲ ਰਿਹਾ ਮੈਂ ਤਾਂ ਸਿਰਫ 2 ਮਿੰਟ ਆਪਣਾ ਸਮਾਂ ਮੰਗਿਆ ਹੈ ਕਪਿਲ ਮੈਤਾ ਮੈਨੂੰ ਧੱਕੇ ਮਾਰ ਕੇ ਕਹਿੰਦਾ ਜੀ ਕਹਿੰਦਾ ਜੀ ਤੂੰ ਤੇਰੀ ਤੈਨੂੰ ਨਹੀਂ ਬੋਲਣ ਦੇਣਾ ਤੈਨੂੰ ਹੀ ਬੋਲਣ ਦੇਣਾ ਕਿਉਂ ਨਹੀਂ ਮੈਂ ਸਰ ਆਪਣੀ ਆਵਾਜ਼ ਰੱਖਣਾ ਚਾਹੁੰਦਾ ਮੈਂ ਵੀ ਵਰਕਰ ਆ ਰਵਨੀਤ ਸਿੰਘ ਬਿੱਟੂ ਜੀ ਸਾਡੀ ਰੋਡ ਤੇ ਆਉਂਦੇ ਨੇ ਸਾਨੂੰ ਮੈਸੇਜ ਨਹੀਂ ਲੱਗਦਾ ਲੁਧਿਆਣਾ ਸ਼ਹਿਰ ਚ ਸ਼ਹਿਰ ਦਾ ਕੋਈ ਕਾਂਗਰਸ ਦਾ ਦਫ਼ਤਰ ਹੈ ਨਹੀਂ ਆ 36 37000 ਵੋਟਾਂ ਤੋਂ ਹਾਰਿਆ ਆ ਆਪਾਂ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ ਆ ਵਰਕਰ ਦੀ ਕੀ ਪੁੱਛ ਹੋ ਰਹੀ ਹੈ ਵਰਕਰ ਦੀ ਦਾ ਕੁੱਤੇ ਖਾਣੀ ਕੀਤੀ ਪਈ ਇਹਨਾਂ ਨੇ ਆਪਣੇ ਦਫ਼ਤਰ ਜਿਹਦਾ ਦਿਲ ਕਰਦਾ ਉਹਨੂੰ ਬੁਲਾ ਲੈਂਦੇ ਨੇ ਜਿਹੜਾ ਨਹੀਂ ਦਿਲ ਕਰਦਾ ਉਹਨੂੰ ਨਹੀਂ ਬੁਲਾਉਂਦੇ ਇਹ ਇਹ ਮੀਟਿੰਗਾਂ ਦਾ ਇਦਾਂ ਕਰਦੇ ਪਏ ਨੇ ਕੱਲ ਸਰ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਤੁਸੀਂ ਹਾਂਜੀ ਮੈਂ ਵੀਡੀਓ ਜਾਰੀ ਕੀਤੀ ਜੀ ਇੱਕ ਮੈਂ ਦੁਖੀ ਆ ਮੈਂ ਪਰੇਸ਼ਾਨ ਆ ਮੈਂ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਆ ਕਾਂਗਰਸ ਕਾਂਗਰਸ ਪਾਰਟੀ ਦਾ ਸਪਾਈ ਆ ਬਟ ਇਹ ਥੋੜਾ ਮੇਰੀ ਵਾਜਦਾ ਬਲੂਗੇ ਇਹ ਮੈਂ ਸੱਚਾ ਸਪਾਈ ਆ ਉਹ ਸਾਰੇ ਅੰਦਰ ਇਹਨਾਂ ਨੇ ਬੰਦੇ ਖੜੇ ਕੀਤੇ ਪ੍ਰੀ ਪਲਾਨ ਕੀਤਾ ਹੋਇਆ ਸਿਰਫ ਝੰਡਾ ਡੰਡਾ ਉਹੀ ਰੱਖਣ ਇਹਨਾਂ ਦਾ ਜਿਹੜਾ ਇਹਨਾਂ ਦੀ ਸ਼ਾਨ ਖਿਲਾਫ ਬੋਲਦਾ ਹੈ ਜਿਹੜਾ ਇਹਨਾਂ ਨੂੰ ਵਧੀਆ ਲੱਗਦਾ ਪਿਆ ਜਾਂ ਜਿਹੜੀਆਂ ਇਹਨਾਂ ਦੀ ਤਾਰੀਫਾਂ ਕਰਦਾ ਪਿਆ ਜਿਹੜਾ ਇਹਨਾਂ ਨੂੰ ਸੱਚ ਦੱਸਦਾ ਜਿਹੜਾ ਇਹਨਾਂ ਨੂੰ ਸੱਚ ਦੱਸਦਾ ਉਹ ਇਹਨਾਂ ਨੂੰ ਚੁਬਦਾ ਹੈ ਪਿੱਛੇ ਕਾਂਗਰਸ ਦੀ 5 ਸਾਲ ਸਰਕਾਰ ਰਹੀ ਹੈ ਕੌਂਸਲ 파ਰਸ਼ਦ ਪਤੀਆਂ ਨੂੰ ਇਹਨਾਂ ਨੇ ਉਦੇ ਦਿੱਤੇ ਉਹਨਾਂ ਨੂੰ ਹੀ ਇਹਨਾਂ ਨੇ ਆਪਣੇ ਤੁਹਾਡੇ ਚੇਅਰਮੈਨੀਆਂ ਦਿੱਤੀਆਂ ਉਹਨਾਂ ਨੂੰ ਹੀ ਇਹਨਾਂ ਨੇ ਆ ਦੇ ਵਿੱਚ ਜੇਲ੍ਹ ਜੇਲ੍ਹ ਵਿਜ਼ਟਰ ਬੋਰਡ ਚ ਪਾਏ ਆਮ ਵਰਕਰ ਨੂੰ ਕੀ ਦਿੱਤਾ ਇਹਨਾਂ ਨੇ ਉਹਨਾਂ ਨੂੰ ਹੀ ਡਿਪੂ ਲਾਡ ਕਰਦੇ ਨੇ ਆਮ ਵਰਕਰ ਨੂੰ ਸਿਰਫ ਝੰਡਾ ਡੰਡਾ ਫੜਨ ਲਈ ਇਹਨਾਂ ਨੇ ਰੱਖ ਲਿਆ ਜਦੋਂ ਕਿਤੇ ਜਦੋਂ ਕਿਤੇ ਜਦੋਂ ਕਿਤੇ ਫੰਕਸ਼ਨ ਹੁੰਦਾ ਹੈ ਜਦੋਂ ਕਿਤੇ ਫੰਕਸ਼ਨ ਹੁੰਦਾ ਤੂੰ 200 ਬੰਦੇ ਲਿਆ ਤੂੰ 100 ਬੰਦੇ ਲਿਆ ਸਿਰਫ ਇਹੀ ਡਰਾਮਾ ਕਰਨ ਲਈ ਵਰਕਰ ਰਹਿ ਗਿਆ ਮੈਨੂੰ ਅੰਦਰ ਜਾਣ ਦੇ ਰਹੀਆਂ ਤੁਸੀਂ ਤੁਹਾਨੂੰ ਅਸੀਂ ਜਾਣਾ ਚਾਹਦੇ ਹਾਂ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਜੀ ਮੈਨੂੰ ਉਹਨਾਂ ਨੇ ਬਾਹਰ ਭੇਜ ਕਾਂਗਲਾਵ ਨਹੀਂ ਬੋਲਣਾ ਨਹੀਂ ਤਾਂ ਫਿਰ ਤੂੰ ਦੇਖ ਲਈ ਮੈਨੂੰ ਇਹ ਧਮਕੀ ਦਿੰਦੇ ਨੇ ਕੀ ਦੇ ਦੂਗੇ ਮੈਨੂੰ ਮੈਂ ਕਾਂਗਰਸ ਦਾ ਸਿਪਾਹੀ ਆ ਇਹ ਸਿਪਾਹੀ ਨੂੰ ਧਮਕੀ ਦਿੰਦੇ ਨੇ ਇੱਕ ਪਾਸੇ ਕਿਹਾ ਜਾਂਦਾ ਖੁੱਲੀ ਚਰਚਾ ਰੱਖੀ ਜਾਵੇ ਹਾਂ ਇੱਕ ਪਾਸੇ ਕਹਿੰਦੇ ਨੇ ਖੁੱਲੀ ਚਰਚਾ ਇੱਕ ਪਾਸੇ ਅਪਮਾਨਿਤ ਕਰਕੇ ਮੈਨੂੰ ਬਾਹਰ ਭੇਜਦਾ ਕਪਿਲ ਮਹਿਤਾ ਮੈਨੂੰ ਧੱਕੇ ਮਾਰਦਾ ਜਿਹੜਾ ਸੰਜੀਤ ਤਲਵਾਰ ਦਾ ਪੀਏ ਬਣਿਆ ਫਿਰਦਾ ਤੁਹਾਡੇ ਨਾਲ ਕਿੰਨੇ ਕੋਰਸ ਦਾ ਫਸਲੂ ਕੀ ਹੋਈ ਮੇਰੇ ਨਾਲ ਆ ਸਾਰੇ ਸਮਰਥਕ ਮੇਰੇ ਨਾਲ ਖੜੇ ਨੇ ਮੈਂ ਤਾਂ ਸਿਰਫ ਉਹਨਾਂ ਨੂੰ ਇਹ 2 ਮਿੰਟ ਲਈ ਸ਼ਬਦ ਮੰਗੇ ਆ ਮੈਂ ਕਿਹਾ ਜੀ 2 ਮਿੰਟ ਖੁੱਲੀ ਚਰਚਾ ਤੁਸੀਂ ਬੁਲਾਇਆ 2 ਮ ਮੈਂ ਤਾਂ ਮੈਂ ਤਾਂ ਸੱਚ ਦੱਸਣਾ ਚਾਹੁੰਦਾ ਸੀ ਇਹਨਾਂ ਨੂੰ ਵੀ ਲੁਧਿਆਣਾ ਸ਼ਹਿਰ ਚ ਇੱਕ ਤਾਂ ਕਾਂਗਰਸ ਦਾ ਦਫ਼ਤਰ ਹੈ ਨਹੀਂ ਲੁਧਿਆਣਾ ਸ਼ਹਿਰ ਦੀ ਸਭ ਤੋਂ ਵੱਡੀ ਕਮੀ ਹੈ ਜੀ ਜਿਹੜਾ ਲੁਧਿਆਣਾ ਸ਼ਹਿਰ ਚ ਕਾਂਗਰਸ ਪਾਰਟੀ ਦਾ ਦਫ਼ਤਰ ਹੈ ਨਹੀਂ ਉਹ ਦਫ਼ਤਰ ਕਿੱਥੇ ਹੈ ਮੈਨੂੰ ਦੱਸਿਆ ਜਾਵੇ ਕਿ ਇਹ ਜਿਹੜਾ ਸੰਜੀਤ ਤਲਵਾਰ ਆਪਣੇ ਦਫ਼ਤਰ ਦੇ ਵਿੱਚ ਵਰਕਰਾਂ ਦੀ ਮੀਟਿੰਗ ਕਰਦਾ ਹੈ ਕਿ ਇਹ ਲੁਧਿਆਣਾ ਸ਼ਹਿਰ ਇਹਨੇ ਆਪਣੀ ਪ੍ਰਾਪਰਟੀ ਦੀ ਰਜਿਸਟਰੀ ਕਾਂਗਰਸ ਕਮੇਟੀ ਦੇ ਨਾਂ ਤੇ ਕੀਤੀ ਹੋਈ ਹੈ ਮੈਨੂੰ ਇਹਰੇ ਬਾਰੇ ਦੱਸਿਆ ਜਾਵੇ ਮੈਂ ਇੱਕ ਵਰਕਰ ਆ ਵਰਕਰ ਦੇ ਹੱਕ ਨਾਲ ਪੁੱਛਣਾ ਚਾਹਨਾ ਜੀ ਮੇਰਾ ਕੋਈ ਰੋਸ਼ ਨਹੀਂ ਕਿਸੇ ਨਾਲ ਜੀ ਮੈਂ ਤਾਂ ਇੱਕ ਪਾਰਟੀ ਦੇ ਹੱਕ ਨਾਲ ਪੁੱਛਣਾ ਜਨਾ ਜੀ ਇੱਕ ਵਰਕਰ ਦੇ ਨਾਤੇ ਪੁੱਛਣਾ ਚਾਹਨਾ ਇਹ ਖੁੱਲੀ ਚਰਚਾ ਹੀ ਪੁੱਛਣਾ ਚਾਹਨਾ ਤੁਹਾਨੂੰ ਰਾਜਾ ਵਿਢੀ ਨੇ ਤੁਮਕਾਇਆ ਤੁਸੀਂ ਕਿ ਮੈਨੂੰ ਤੁਮਕਾਇਆ ਗਿਆ ਮੈਂ ਕਹਾਂ ਮੈਨੂੰ ਤੁਮਕਾਓ ਨਾ ਜੀ ਮੈਂ ਕਿ ਸਿਪਾਈ ਆ ਕਾਂਗਰਸ ਪਾਰਟੀ ਦਾ ਮੈਨੂੰ ਕਹਿੰਦੇ ਜੀ ਜੇ ਤੂੰ ਕਿਸੇ ਦੀ ਸ਼ਾਨ ਖਿਲਾਫ ਬੋਲਿਆ ਤਾਂ ਫਿਰ ਦੇਖ ਲਈ ਮੈਂ ਕਹਾਂ ਜੀ ਮੈਨੂੰ ਤੁਮਕਾਓ ਨਾ ਮੈਂ ਪਾਰਟੀ ਦਾ ਸਿਪਾਈ ਆ ਤੁਸੀਂ ਖੁੱਲੇ ਚਰਚੇ ਦੇ ਬੁਲਾਇਆ ਹੋਵੇ ਤੇ ਖੁੱਲੇ ਚਰਚੇ 'ਚ ਮੈਨੂੰ ਗੱਲ ਕਰਨ ਦਿੱਤੀ ਜਾਵੇ ਤੁਸੀਂ ਕੀ ਕਰੋਗੇ ਹੋ ਤੁਸੀਂ ਬਾਹਰ ਆ ਗਏ ਹੋ ਦੇਖ ਲਈ ਕਹਿੰਦੇ ਹੁਣ ਇਹ ਤਾਂ ਇਹਨਾਂ ਨੂੰ ਪਤਾ ਜੀ ਦੇਖ ਲਈ ਦਾ ਕੀ ਮਤਲਬ ਹੁੰਦਾ ਇਹਨਾਂ ਦਾ ਮੈਂ ਬਾਹਰ ਖੜਾ ਜ ਮੈਂ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਅਪਮਾਨ ਕੀਤਾ ਇਹਨਾਂ ਨੇ ਮੈਂ ਕਾਂਗਰਸ ਦਾ ਇੱਕ ਸਪਾਈ ਆ ਇਹਨਾਂ ਨੂੰ ਸਿਰਫ ਉਹ ਚੰਗੇ ਲੱਗਦੇ ਨੇ ਜਿਹੜੇ ਇਹਨਾਂ ਦੀ ਜੀਹ ਜੂਰੀ ਕਰਦੇ ਨੇ ਜਿਹੜੇ ਇਹਨਾਂ ਦੇ ਮਗਰਵਾਚਕਦੇ ਨੇ ਉਹ ਇਹਨਾਂ ਨੂੰ ਚੰਗੇ ਲੱਗਦੇ ਨੇ ਬਾਕੀਆਂ ਨੂੰ ਤਾਂ ਜਲੂਸ ਕੱਢਦੇ ਨੇ ਬਾਕੀਆਂ ਨੂੰ ਇਹ ਪੁੱਛਦੇ ਨਹੀਂ ਹੈਗੇ ਵਰਕਰ ਨੂੰ ਪਾਰਟੀ ਪਲੇਟਫਾਰਮ ਤੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪਾਰਟੀ ਪਲੇਟਫਾਰਮ ਤੇ ਧਮਕੀ ਪਹਿਲੀ ਦੇਣ ਲੱਗੇ ਤੇ ਪੁੱਛਿਆ ਕਿ ਉੱਥੇ ਹੀ ਤਾਂ ਬੈਠਾ ਜੀ ਮੈਂ ਉੱਥੇ ਹੀ ਤਾਂ ਬੈਠਾ ਮੈਂ ਗੱਲ ਕੀਤੀ ਹੈ ਜੀ ਉਹ ਆ ਗਏ